Khoye ਦੀਆਂ ਪਿੰਨੀਆਂ। ਜਿਹਨੂੰ ਬਿਲਕੁਲ ਵੀ ਖੋਆ ਬਣਾਉਣਾ ਨਹੀਂ ਆਉਂਦਾ ਤਾਂ ਅੱਜ ਮੈਂ ਤੁਹਾਨੂੰ ਫੁੱਲ ਵਿਧੀ ਦੱਸੂੰਗੀ। ਤੁਸੀਂ ਵੀ ਆਪਣੇ ਘਰ ਆ ਜਿਹੜਾ ਖੋਆ ਬਣਾ ਕੇ ਖਾ ਸਕਦੇ ਹੋ। ਇਹ ਦਸ ਕਿੱਲੋ ਦੁੱਧ ਦਾ ਜਿਹੜਾ ਅੱਜ ਆਪਾਂ ਖੋਆ ਉਹ ਕੱਢਣ ਲੱਗੇ ਆ। ਕੀ ਕੁਛ ਸਮਾਨ ਚਾਹੀਦਾ, ਫੁੱਲ ਡਿਟੇਲ ਆ ਜਿਹੜਾ ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਵੱਡੀ ਹੈ ਜਿਹੜੀ ਭਾਰੇ ਥੱਲੇ ਵਾਲੀ ਆਪਾਂ ਕੜਾਹੀ ਲੈਣੀ ਆ ਤੇ ਇਹਦੇ ਵਿੱਚ ਅੱਧਾ ਕਿੱਲੋ ਮੈਂ ਘਿਓ ਲਿਆ ਹੈਗਾ। ਇਹਦੇ ਵਿੱਚ ਨਾ ਘਿਓ ਤੁਸੀਂ ਵੱਧ ਵੀ ਪਾ ਸਕਦੇ ਆ, ਜਿਵੇਂ ਕਿੱਲੋ ਤੱਕ ਤੁਸੀਂ ਪਾ ਸਕਦੇ ਹੁੰਦੇ ਆ, ਪਰ ਇਹਦੇ ਨਾਲ ਇਹ ਬਿਲਕੁਲ ਤਿੰਨ ਮੇਲ ਦਾ ਜਮਾਂ ਸਹੀ ਬਣ ਜਾਊਗਾ, ਕਿਉਂਕਿ ਖੋਏ ਦੇ ਵਿੱਚ ਵੀ ਬਹੁਤ ਘਿਓ ਹੁੰਦਾ। ਤਾਂ ਅੱਧਾ ਕਿੱਲੋ ਆਪਾਂ ਆਟਾ ਭੁੰਨਣ ਦੇ ਲਈ ਘਿਓ ਲਿਆ, ਤਿੰਨ ਕਿੱਲੋ ਹੀ ਆਟਾ ਹੈਗਾ, ਸਿੰਪਲ ਕਣਕ ਦਾ ਆਟਾ ਜਿਹਦੇ ਤੋਂ ਆਪਾਂ ਰੋਟੀ ਬਣਾਉਣੇ ਆ। ਉਹਨੂੰ ਤੁਸੀਂ ਇਹਦੇ ਵਿੱਚ ਪਾਉਣਾ ਤੇ ਭੁੰਨਣਾ ਜਿਹੜਾ ਉਹ ਸ਼ੁਰੂ ਕਰ ਦੇਣਾ। ਲਾਲ ਲਾਲ ਨਹੀਂ ਬਾਹਲਾ ਕਰਨਾ ਹੈਗਾ, ਬਸ ਇਹਨੂੰ ਆਪਾਂ ਸਰਕਰਾ ਹੋਣ ਤੱਕ ਆ ਜਿਹੜਾ ਉਹ ਭੁੰਨਣਾ। ਮੈਂ Veerpal Kaur Sekhon Jaito. ਚੌਲਾਂ ਦੇ ਆਟੇ ਦੀਆਂ ਪਿੰਨੀਆਂ ਵੀ ਜੇਕਰ ਤੁਸੀਂ ਸਿੱਖਣੀਆਂ ਤਾਂ ਉਹਦੀ ਵੀਡੀਓ ਵੀ ਇਸੇ ਪੇਜ 'ਤੇ ਪਈ ਹੈ, ਤੁਸੀਂ ਉਹ ਵੀ ਬਣਾ ਸਕਦੇ ਹੋ, ਕਿਉਂਕਿ ਹੁਣ ਚਲੋ ਸੀਜ਼ਨ ਹੀ ਹੈਗਾ ਹੈ ਨਾ ਖੋਏ ਦੀਆਂ ਪਿੰਨੀਆਂ ਦਾ, ਚੌਲਾਂ ਦੀਆਂ ਪਿੰਨੀਆਂ ਦਾ। ਤਾਂ ਇਹ ਜਿਹੜੀ ਵੀਡੀਓ ਦੇਖ ਕੇ ਜਿਹਨੂੰ ਬਿਲਕੁਲ ਵੀ ਖੋਆ ਨਹੀਂ ਬਣਾਉਣਾ ਆਉਂਦਾ ਤਾਂ ਤੁਸੀਂ ਵੀ ਖੋਆ ਬਣਾ ਕੇ ਜਿਹੜਾ ਘਰੇ ਉਹ ਖਾ ਸਕਦੇ ਹੈਗੇ ਆ। ਜਿਹਨੇ ਪੰਜ ਕਿੱਲੋ ਦੁੱਧ ਦਾ ਬਣਾਉਣਾ ਉਹ ਸਾਰਾ ਸਮਾਨ ਆ ਜਿਹੜਾ ਇਦੂ ਅੱਧਾ ਅੱਧਾ ਤੁਸੀਂ ਕਰ ਸਕਦੇ ਹੈਗੇ ਆ। ਇਹਨੂੰ ਇੱਦਾਂ ਤੁਸੀਂ ਘੱਟ ਅੱਗ 'ਤੇ ਜਿਹੜਾ ਹੈਗਾ ਆਟੇ ਨੂੰ ਭੁੰਨਣਾ ਹੁੰਦਾ। ਇਹਦੋਂ ਇਹ ਜਦੋਂ ਆਪਾਂ ਆਟਾ ਭੁੰਨ ਰਹੇ ਹੁੰਦੇ ਹਾਂ ਤਾਂ ਅੱਗ ਆ ਬਾਹਲੀ ਉਹ ਤੇਜ਼ ਨਹੀਂ ਕਰਨੀ ਹੁੰਦੀ ਅਤੇ ਇੱਦਾਂ ਇੱਦਾਂ ਆਪਾਂ ਖੁਰਚਣਾ ਮਾਰ ਕੇ ਚੰਗੀ ਤਰ੍ਹਾਂ ਜਿਹੜਾ ਆਟੇ ਨੂੰ ਆਪਾਂ ਭੁੰਨਣਾ ਹੁੰਦਾ। ਸਰਕਰਾ ਸਰਕਰਾ ਹੋ ਜੇ, ਇਹਨੂੰ ਆਪਾਂ ਚੈੱਕ ਕਰਨ ਦੇ ਲਈ ਹੈ ਜਿਹੜਾ ਉਹ ਚੁੰਡੀ ਭਰ ਕੇ ਅਤੇ ਇੱਦਾਂ ਦੇਖ ਸਕਦੇ ਹੁੰਦੇ ਆ ਵੀ ਇਹ ਆਟਾ ਜਿਹੜਾ ਹੈਗਾ ਉਹ ਆਪਣਾ ਸਰਕਰ ਸਰਕਰਾ ਜੋ ਹੋਣ ਲੱਗ ਜੇ ਜਦੋਂ ਹੈ ਨਾ ਚੁੰਡੀ ਭਰ ਕੇ ਆਪਾਂ ਦੇਖਿਆ, ਉਸ ਤੋਂ ਬਾਅਦ ਆ ਓਨਾ ਟਾਈਮ ਆਪਾਂ ਇਹਨੂੰ ਭੁੰਨਦੇ ਰਹਿਣਾ ਹੁੰਦਾ ਵੀ ਕੱਚਾ ਨਾ ਰਵੇ ਆਟੇ 'ਚ। ਮੇਨ ਚੀਜ਼ ਇਹੀ ਹੁੰਦੀ ਹੈ। ਅਤੇ ਇੱਦਾਂ ਇਹ ਜਦੋਂ ਹੱਥਾਂ ਨੂੰ ਐਂ ਸਰਕਰਾ ਸਰਕਰਾ ਲੱਗਣ ਲੱਗ ਜੇ ਤਾਂ ਉਦੋਂ ਜਿਹੜਾ ਆਪਾਂ ਇਹਨੂੰ ਅਲੱਗ ਬਰਤਨ ਦੇ ਵਿੱਚ ਭੁੰਨ ਲੈਣਾ। ਅਤੇ ਇੱਦਾਂ ਕੋਈ ਬਾਟੀ ਲੈ ਕੇ ਨਾ ਇੱਦਾਂ ਜੇ ਤੁਹਾਨੂੰ ਲੱਗੇ ਵੀ ਕੋਈ ਵਾਈਟ ਗੰਢਾਂ ਨਾ ਰਹਿ ਜਾਣ ਤਾਂ ਇੱਦਾਂ ਸਾਰੇ ਆਟੇ ਦੇ ਵਿੱਚ ਮਾਰ ਦੇਣੀ ਹੁੰਦੀ ਆ, ਵੀ ਜਿਵੇਂ ਵਾਈਟ ਗੰਢਾਂ ਕਈ ਵਾਰੀ ਖੋਏ ਦੇ ਵਿੱਚ ਰਹਿ ਜਾਂਦੀਆਂ, ਇਹਦੇ ਨਾਲ ਉਹ ਨਹੀਂ ਰਹਿੰਦੀਆਂ। ਇਹ ਚੀਜ਼ ਆ ਜਿਹੜੀ ਤੁਸੀਂ ਜ਼ਰੂਰ ਕਰਨੀ ਹੈਗੀ ਆ। ਅਤੇ ਆਟਾ ਜਿਹੜਾ ਆਪਣਾ ਉਹ ਭੁੱਜ ਚੁੱਕਿਆ ਅਤੇ ਇਹਨੂੰ ਆਪਾਂ ਜਿਹੜਾ ਅਲੱਗ ਪਰਾਤ ਦੇ ਵਿੱਚ ਆ ਕੱਢ ਲਿਆ। ਜਿਹੜੀ ਪਰਾਤ 'ਚੋਂ ਆਪਾਂ ਆਟਾ ਪਾਇਆ ਸੀ ਉਹਦੇ ਵਿੱਚ ਹੀ ਇਹਨੂੰ ਜਿਹੜਾ ਅਲੱਗ ਆਪਾਂ ਕੱਢ ਲੈਣਾ। ਜੇ ਤੁਹਾਡੇ ਕੋਲ ਦੋ ਬਰਤਨ ਆ ਫਿਰ ਤੁਹਾਨੂੰ ਕੱਢਣ ਦੀ ਲੋੜ ਨਹੀਂ ਹੈਗੀ। ਜੇ ਦੋ ਕੜਾਹੀਆਂ ਕਈ ਵਾਰੀ ਆਪਣੇ ਘਰੇ ਹੁੰਦੀਆਂ, ਸਾਡੇ ਕੋਲ ਇੱਕ ਹੀ ਕੜਾਹੀ ਸੀ। ਅਤੇ ਦੂਜੇ ਪਾਸੇ ਜਿਹੜਾ ਆਪਾਂ ਦਸ ਕਿੱਲੋ ਦੁੱਧ ਲਿਆ ਹੈਗਾ, ਪੂਰਾ ਸੰਘਣਾ ਦੁੱਧ, ਜਿਵੇਂ ਫੁੱਲ ਕਰੀਮ ਆਪਾਂ ਕਹਿੰਦੇ ਹੁੰਦੇ ਹਾਂ, ਅਤੇ ਦੁੱਧ ਆ ਉਸੇ ਕੜਾਹੀ ਦੇ ਵਿੱਚ ਜਿਹੜਾ ਆਪਾਂ ਪਾ ਲਿਆ ਅਤੇ ਇਹਨੂੰ ਵੀ ਆਪਾਂ ਜਿਹੜਾ ਕਾੜ੍ਹਨਾ ਉਹ ਸ਼ੁਰੂ ਕਰ ਦੇਣਾ। ਹੁਣ ਅੱਗ ਆ ਜਿਹੜੀ ਆਪਾਂ ਫੁੱਲ ਆ ਜਿਹੜੀ ਤੇਜ਼ ਰੱਖਣੀ ਹੈਗੀ ਆ। ਅਤੇ ਦੁੱਧ ਨੂੰ ਉਬਾਲਾ ਆ ਰਿਹਾ ਸੀ, ਓਨੇ ਠੰਡ ਵੀ ਬਹੁਤ ਸੀ, ਚਲੋ ਮੈਂ ਕਿਹਾ ਵੀ ਸੇਕ ਲਿਆ ਜਾਵੇ, ਕਿਉਂਕਿ ਹੁਣ ਮੌਸਮ ਹੀ ਇੱਦਾਂ ਦਾ ਹੈ ਨਾ। ਅਤੇ ਇਹਨਾਂ ਇਹਨਾਂ ਰੁੱਤਾਂ ਦੇ ਵਿੱਚ ਹੀ ਖੋਆ ਬਣਾਉਣ ਦਾ ਜਿਹੜਾ ਸਵਾਦ ਆਉਂਦਾ ਅਤੇ ਖਾਣ ਦਾ ਵੀ ਆਉਂਦਾ, ਕਿਉਂਕਿ ਮੌਸਮ ਹੀ ਉਸ ਤਰ੍ਹਾਂ ਦਾ ਹੈਗਾ ਹੈ ਨਾ।
ਤਾਂ ਇਹਨੂੰ ਕਾੜਦੇ ਰਹਿਣਾ, ਖੁਰਚਣਾ ਲਗਾਤਾਰ ਚਲਾਉਂਦੇ ਰਹਿਣਾ। ਇਹ ਨਾ ਹੋਵੇ ਵਿੱਚ ਵਿੱਚ ਦੀ ਤੁਸੀਂ ਖੁਰਚਣਾ ਜਿਹੜਾ ਛੱਡ ਦਿਓ ਹੈ ਨਾ, ਅਤੇ ਆਪਣਾ ਖੋਆ ਜਿਹੜਾ ਉਹ ਲੱਗ ਜੇ। ਤਾਂ ਪੂਰਾ ਧਿਆਨ ਦੇ ਨਾਲ ਆ ਜਿਹੜਾ ਆਪਾਂ ਖੁਰਚਣਾ ਉਹ ਮਾਰਦੇ ਰਹਿਣਾ, ਜਿੰਨਾ ਟਾਈਮ ਵੀ ਜਿਹੜਾ ਆਪਣਾ ਖੋਆ ਉਹ ਬਣ ਨਹੀਂ ਜਾਂਦਾ। ਜਦੋਂ ਤਿੰਨ ਕੁ ਕਿੱਲੋ ਰਹਿ ਜੇ, ਉਦੋਂ ਆਪਾਂ ਇਹਦੇ ਵਿੱਚ ਦੋ ਕਿੱਲੋ ਖੰਡ ਪਾਉਣੀ ਆ। ਤਿੰਨ ਕਿੱਲੋ ਆਟਾ, ਦਸ ਕਿੱਲੋ ਦੁੱਧ ਅਤੇ ਦੋ ਕਿੱਲੋ ਜੀ ਆਪਾਂ ਇਹਦੇ ਵਿੱਚ ਖੰਡ ਪਾਉਣੀ ਹੈ। ਮੈਂ ਮੋਟੀ ਖੰਡ ਹੀ ਪਾਈ ਹੈ, ਤੁਸੀਂ ਬਰੀਕ ਵੀ ਪਾ ਸਕਦੇ ਆ। ਅਤੇ ਇਹ ਆਪਾਂ ਘਰੇ ਜਿਹੜੀ ਯੂਜ਼ ਕਰਦੇ ਹੈਗੇ ਮੋਟੀ ਖੰਡ ਆ, ਤਾਂ ਕਰਕੇ ਇਹਨੂੰ ਮੈਂ ਦੁੱਧ ਦੇ ਵਿੱਚ ਪਾਇਆ। ਹੁਣ ਇਹ ਤਿੰਨ ਕੁ ਕਿੱਲੋ ਇਹ ਆਪਣਾ ਜਿਹੜਾ ਖੋਆ ਉਹ ਰਹਿ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਉਹ ਆਟਾ ਪਾ ਲੈਣਾ। ਜਿਹੜਾ ਆਟਾ ਆਪਾਂ ਪਹਿਲਾਂ ਹੀ ਭੁੰਨ ਕੇ ਰੱਖਿਆ ਹੋਇਆ, ਉਹਨੂੰ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਅਤੇ ਬਿਲਕੁਲ ਭੋਗ ਵਰਗਾ ਤਿੰਨ ਮੇਲ ਦਾ ਜਿਹੜਾ ਇਹ ਆਪਣਾ ਖੋਆ ਬਣੂਗਾ। ਜਿੰਨਾ ਮਰਜ਼ੀ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਆ ਜਿਹੜਾ ਪਾ ਲਓ, ਕਾਜੂ ਪਾ ਲਓ, ਬਦਾਮ ਪਾ ਲਓ, ਕੁਛ ਮਰਜ਼ੀ ਪਾ ਲਓ, ਹੈ ਨਾ। ਅਤੇ ਬਹੁਤ ਹੀ ਇਹਦੇ ਵਿੱਚ ਤਾਕਤ ਹੈ ਨਾ। ਅਤੇ ਜਿੰਨੇ ਵਾਰੀ ਹੁਣ ਸਿਆਲਾਂ ਦੇ ਵਿੱਚ ਚਾਹ ਅਤੇ ਉਨੇ ਵਾਰੀ ਨਾਲ ਆ ਜਿਹੜੀ ਖੋਏ ਦੀ ਪਿੰਨੀ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਇੱਦਾਂ ਰਲਾ ਲੈਣਾ ਹੈਗਾ, ਬਿਲਕੁਲ ਵੀ ਥੱਲੇ ਨਹੀਂ ਲੱਗਣ ਦੇਣਾ, ਉਹਨੂੰ ਉੱਤੇ ਰੱਖ ਕੇ ਜਿਹੜਾ ਆਪਾਂ ਰਲਾਉਣਾ ਹੈਗਾ। ਜਦੋਂ ਬਿਲਕੁਲ ਇੱਦਾਂ ਕੜਾਹੀ ਛੱਡ ਦੇ ਹੈ ਨਾ, ਭੋਗ ਵਰਗਾ ਬਣ ਜੇ ਇਹ, ਅਤੇ ਉਦੋਂ ਆਪਾਂ ਜਿਹੜਾ ਇਹਨੂੰ ਲਾਹ ਲੈਣਾ ਹੁੰਦਾ ਕੜਾਹੀ ਨੂੰ। ਅਤੇ ਓਨਾ ਟਾਈਮ ਆ ਜਿਹੜਾ ਆਪਾਂ ਇੱਦਾਂ ਚੰਗੀ ਤਰ੍ਹਾਂ ਇਹਨੂੰ ਰਲਾ ਲੈਣਾ, ਮਿਕਸ ਕਰ ਲੈਣਾ। ਬਹੁਤ ਵਧੀਆ ਇਹ ਬਹੁਤ ਟੇਸਟੀ ਬਣੂਗਾ ਅਤੇ ਤੁਸੀਂ ਕੋਈ ਵੀ ਇਹਨੂੰ ਬਣਾ ਸਕਦਾ, ਜਿਹਨੇ ਕਦੇ ਵੀ ਖੋਆ ਨਹੀਂ ਬਣਾਇਆ, ਸਾਡੀ ਵੀਡੀਓ ਦੇਖ ਕੇ ਜਿਹੜਾ ਤੁਸੀਂ ਬਣਾ ਸਕਦੇ ਆ। ਚੌਲਾਂ ਦੇ ਆਟੇ ਦੀਆਂ ਪਿੰਨੀਆਂ, ਉਹ ਵੀ ਆਪਣੇ ਚੈਨਲ 'ਤੇ ਪਈ ਹੈ, ਇਸੇ ਪੇਜ 'ਤੇ ਪਈ ਹੈ ਵੀਡੀਓ, ਉਹ ਵੀ ਜਿਹੜਾ ਤੁਸੀਂ ਬਣਾ ਸਕਦੇ ਆ, ਉਹ ਸਿੱਖ ਸਕਦੇ ਹੈਗੇ ਆ। Veerpal Kaur Sekhon ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰਿਓ ਅਤੇ ਇਹ ਵੀਡੀਓ ਜਿਹੜੀ ਉਹ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਕਿ ਸਾਰੇ ਹੁਣ ਇਸ ਮੌਸਮ ਦੇ ਵਿੱਚ ਆ ਜਿਹੜਾ ਖੋਆ ਪਿੰਨੀਆਂ ਜਿਹੜੀਆਂ ਉਹ ਬਣਾ ਕੇ ਉਹ ਖਾ ਸਕਣ। ਅਤੇ ਹੁਣ ਇਹ ਦੇਖੋ ਬਿਲਕੁਲ ਆਪਣਾ ਜਿਹੜਾ ਬਹੁਤ ਸੈੱਟ ਹੋ ਗਿਆ, ਥੋੜ੍ਹਾ ਠੰਡਾ ਕਰ ਲੈਣਾ ਹੈਗਾ। ਵੀਡੀਓ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਵੀ ਹਜੇ ਤੱਕ ਨਹੀਂ ਕੀਤਾ। ਅਤੇ ਇੱਥੋਂ ਜਦੋਂ ਥੋੜ੍ਹਾ ਠੰਡਾ ਹੋ ਜੇ ਬਸ, ਅਤੇ ਉਦੋਂ ਵੀ ਹੱਥ ਨੂੰ ਲੱਗਣ ਲੱਗ ਜੇ, ਉਦੋਂ ਜਿਹੜੀਆਂ ਪਿੰਨੀਆਂ ਤੁਸੀਂ ਵੱਟਣੀਆਂ ਸ਼ੁਰੂ ਕਰ ਦੇਣੀਆਂ। ਅਤੇ ਕਿਉਂਕਿ ਆਪਾਂ ਜਿੰਨੀਆਂ ਮਰਜ਼ੀ ਪਰਾਂਤਾਂ ਭਰ ਲਈਏ ਹੈ ਨਾ, ਤਾਂ ਪਿੰਨੀ ਪਿੰਨੀ ਨਾਲ ਖਤਮ ਤਾਂ ਹੋ ਹੀ ਜਾਣਾ ਹੁੰਦਾ। ਪਰ ਇਹ ਬਣਿਆ ਬਹੁਤ ਵਧੀਆ ਸੀਗਾ ਸਾਡਾ ਤਾਂ, ਬਿਲਕੁਲ ਇਹ ਭੋਗ ਵਰਗਾ ਜਿਵੇਂ ਆਪਾਂ ਕਹਿ ਸਕਦੇ ਹਾਂ। ਅਤੇ ਇਹਦੇ ਨਾਲ ਮਿੱਠਾ ਸਾਰਾ ਕੁਛ ਤੁਹਾਡਾ ਨੋਰਮਲ ਰਹੂਗਾ, ਕਿਉਂਕਿ ਖੋਏ ਦੇ ਵਿੱਚ ਵੀ ਘਿਓ ਹੁੰਦਾ ਨਾ ਕਾਫੀ ਸਾਰਾ, ਅਤੇ ਕੋਈ ਤੁਹਾਨੂੰ ਦਿੱਕਤ ਨਹੀਂ ਆਏਗੀ। ਜੇ ਤੁਸੀਂ ਇੰਨਾ ਇੰਨਾ ਹੀ ਸਮਾਨ ਪਾਉਂਗੇ ਤਾਂ ਬਹੁਤ ਟੋ ਟੇਸਟੀ ਤੁਹਾਡਾ ਖੋਆ ਜਿਹੜਾ ਬਣੂਗਾ। ਵੀਡੀਓ ਨੂੰ ਸੇਵ ਕਰ ਲਓ, ਸ਼ੇਅਰ ਕਰਕੇ ਰੱਖ ਲਓ, ਕਮੈਂਟ ਆ ਜਿਹੜਾ ਜ਼ਰੂਰ ਕਰਨਾ ਕਿਹਨੇ ਕਿਹਨੇ ਖੋਆ ਬਣਾ ਲਿਆ ਅਤੇ ਕਿਹਨੇ ਕਿਹਨੇ ਹਜੇ ਜਿਹੜਾ ਹੈਗਾ ਹੈ ਨਾ ਬਣਾਉਣਾ। ਸਾਰੇ ਜਾਣੇ ਕਮੈਂਟ ਕਰਿਓ। ਸਾਡੇ ਵਾਲਾ ਤਾਂ ਭਾਈ ਬਹੁਤ ਵਧੀਆ, ਬਹੁਤ ਸਵਾਦ ਬਣਿਆ ਸੀ ਅਤੇ ਅਸੀਂ ਤਾਂ ਖਾ ਰਹੇ ਹਾਂ ਪੂਰਾ ਵਧੀਆ, ਅਤੇ ਤੁਸੀਂ ਵੀ ਬਣਾਓ ਅਤੇ ਖੂਬ ਖਾਓ। ਸਾਰਿਆਂ ਨੂੰ ਲੋਹੜੀ, ਮਾਘੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.